ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਵੀ ਸੰਗਰਾਹੁਰ। ਜਦੋਂ ਪਹਿਲਾਂ ਪਿੰਡਾਂ ਦੇ ਵਿੱਚ ਧਰਨੇ ਲੱਗਦੇ ਹੁੰਦੇ ਸੀ ਕਿਸਾਨ ਯੂਨੀਅਨਾਂ ਦੇ, ਤਾਂ ਉਦੋਂ ਨੈਰੇਟਿਵ ਕੁਝ ਹੋਰ ਸੀ ਜਾਂ ਨਜ਼ਰੀਆ ਕੁਝ ਹੋਰ ਸੀਗਾ ਕਿ ਬਾਬੇ ਜਿੱਥੇ ਦਿਲ ਕਰਦਾ ਦਰੀ ਵਿਛਾ ਕੇ ਬਹਿ ਜਾਂਦੇ ਆ। ਇਹ ਨੌਜਵਾਨ ਵੀ ਕਹਿੰਦੇ ਸੀ, ਬਹੁਤ ਸਾਰੇ ਲੋਕ ਕਹਿੰਦੇ ਸੀ। ਪਰ ਜਦੋਂ ਦਿੱਲੀ ਅੰਦੋਲਨ ਚੱਲਿਆ ਤੇ ਉਦੋਂ ਨਜ਼ਰੀਆ ਹੀ ਬਦਲ ਗਿਆ। ਉਦੋਂ ਬਾਬਿਆਂ ਨੇ ਅਗਵਾਈ ਕੀਤੀ ਤੇ ਨੌਜਵਾਨਾਂ ਨੇ ਜੋਸ਼ ਨਾਲ ਕੰਮ ਕੀਤਾ। ਜਾਣੀ ਉੱਥੇ ਕਿਹੜਾ ਵਰਗ ਸੀ ਜਿਹੜਾ ਨਹੀਂ ਪਹੁੰਚਿਆ? ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਹੀ ਸੀ। ਤੇ ਇਹਨਾਂ ਅੰਦੋਲਨਾਂ ਦੇ ਵਿੱਚ ਵੀ ਨੌਜਵਾਨਾਂ ਦਾ ਯੋਗਦਾਨ ਵੀ ਜਿਹੜਾ ਹੈ ਉਹ ਸਲਾਹੁਣ ਵਾਲਾ ਹੈ ਤੇ ਬਾਬਿਆਂ ਦਾ ਯੋਗਦਾਨ ਤਾਂ ਫਿਰ ਸਲਾਹੁਣ ਵਾਲਾ ਹੈਗਾ ਹੀ ਆ। ਇਹ ਚਾਰ ਬਾਬੇ ਮੇਰੇ ਨਾਲ ਖੜੇ ਨੇ ਤੇ ਬਾਬਿਆਂ ਤੋਂ ਪੁੱਛਦੇ ਆ ਕਿ ਭਾਈ ਕਿਵੇਂ ਇਹ ਸਾਰਾ ਮਾਹੌਲ ਬਦਲ ਗਿਆ। ਪਹਿਰਾਵੇ ਤੋਂ ਤੁਸੀਂ ਦੇਖ ਲਓ ਕਿ ਪਹਿਰਾਵੇ ਤੋਂ ਪਤਾ ਲੱਗ ਜਾਂਦਾ ਕਿ ਭਾਈ ਅਸੀਂ ਕੌਣ ਹੁੰਨੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਪਹੁੰਚੇ ਜੀ?
ਅਸੀਂ, ਸਾਡਾ ਪਿੰਡ ਮੋਹਲਗੜ੍ਹ, ਜ਼ਿਲ੍ਹੇ ਪਟਿਆਲੇ ਤੋਂ, ਸਨੌਰ ਹਲਕਾ ਸਾਡਾ।
ਅੱਛਾ।
ਥਾਣਾ ਜੁਲਕਾ ਸਾਨੂੰ ਪੈਂਦਾ ਹੈ, ਮੋਹਲਗੜ੍ਹ ਪਿੰਡ ਹੈ ਸਾਡਾ, ਉੱਥੋਂ ਆਏ ਹਾਂ।
ਅੱਜ ਚੌਥਾ ਦਿਨ ਆ ਬਾਪੂ ਜੀ, ਕੀ ਦੇਖਿਆ ਤੇ ਕਿਵੇਂ, ਮਤਲਬ ਕੀ ਮਹਿਸੂਸ ਕਰ ਰਹੇ ਹੋ?
ਮਹਿਸੂਸ ਕਰਦੇ ਹਾਂ ਕਿ ਸਰਕਾਰ ਆਪਣੀ ਗੱਲ ਤੇ ਅੜੀ ਹੈ। ਸਾਨੂੰ ਇੱਕ ਗੱਲ ਦਾ ਦੁੱਖ ਹੈ ਕਿ ਆਪਣਾ ਹੱਕ ਮੰਗਣਾ ਕੋਈ ਗੁਨਾਹ ਨਹੀਂ। ਅਸੀਂ ਆਪਣਾ ਹੱਕ ਮੰਗਣੇ ਪਏ ਆ। ਹੱਕ ਮੰਗਣ ਜਾ ਰਹੇ ਆ ਅਸੀਂ ਮੋਦੀ ਤੋਂ, ਸੈਂਟਰ ਸਰਕਾਰ ਤੋਂ। ਵਿੱਚ ਹਰਿਆਣਾ ਸਰਕਾਰ ਨੂੰ ਸਾਡੇ ਨਾਲ ਕੀ ਦਿੱਕਤ ਹੈ? ਇਹ ਕਿਉਂ ਸਾਨੂੰ ਰੋਕ ਕੇ ਖੜੀ ਹੈ? ਇਹਨੂੰ ਕੀ ਤਕਲੀਫ ਹੈ? ਹੱਕ ਮੰਗਣਾ ਹਰ ਬੰਦੇ ਦਾ ਫਰਜ਼ ਬਣਦਾ ਹੈ, ਉਹਨੇ ਆਪਣਾ ਹੱਕ ਲੈਣਾ ਹੈ। ਕੱਲ ਨੂੰ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਹੈ। ਸਾਡੀ ਜਾਇਜ਼ ਮੰਗ ਹੈ। ਸਿਰਫ ਤਿੰਨ ਮੰਗਾਂ ਰੱਖੀਆਂ ਨੇ ਕਿਸਾਨਾਂ ਨੇ। ਸਭ ਤੋਂ ਪਹਿਲਾਂ ਮੰਗ ਰੱਖੀ ਹੈ ਕਿ ਸਵਾਮੀਨਾਥਨ ਰਿਪੋਰਟ ਜਿਹੜੀ ਹੈ ਉਹ ਲਾਗੂ ਕੀਤੀ ਜਾਏ, ਉਹਦੇ ਨਾਲ ਹਰੇਕ ਚੀਜ਼ ਨੂੰ ਸੂਚਕ ਅੰਗ ਦੇ ਨਾਲ ਜੋੜਿਆ ਜਾਏ। ਦੂਜਾ MSP ਉਹ, ਤੀਜਾ ਕਰਜ਼ਾ ਮਾਫੀ, ਤੀਜਾ ਕਰਜ਼ਾ ਮਾਫੀ। ਸੈਂਟਰ ਸਰਕਾਰ ਨੇ ਜੋ ਲੋਕ ਅਰਬਾਂ ਖਰਬਾਂ ਰੁਪਈਆ ਖਾ ਕੇ ਭੱਜ ਗਏ ਨੇ, ਉਹਨਾਂ ਦਾ ਸਭ ਕਰਜ਼ਾ ਮਾਫ ਕਰਤਾ ਹੈ। ਇਹ ਸਾਰੇ ਹਰਿਆਣੇ ਪੰਜਾਬ ਦਾ ਸਾਰੇ ਕਿਸਾਨਾਂ ਦਾ ਕਰਜ਼ਾ ਉਹ ਇੱਕ ਵਪਾਰੀ ਦੇ ਜਿੰਨਾ ਨਹੀਂ ਬਣਦਾ ਕਿ ਜੇ ਇੱਕ ਇੱਕ ਬੰਦੇ ਨੂੰ ਇੰਨਾ ਕਰਜ਼ਾ ਮਾਫ ਕਰਦੇ ਨੇ ਤੇ ਸਾਰਾ ਹਰਿਆਣੇ ਪੰਜਾਬ ਨੂੰ ਕਿਉਂ ਨਹੀਂ ਕਰਦੇ? ਅੱਜ ਸਵੇਰੇ ਮੇਰਾ ਪੋਤਾ ਹੈ, ਉਹ ਪਲੱਸ 1 ਚ ਪੜਦਾ ਹੈ, ਉਹ ਮੇਰੇ ਕੋਲ ਆਇਆ। ਉਹ ਕਹਿੰਦਾ, "ਸਰਦਾਰ ਜੀ, ਮੈਂ ਸੰਘਰਸ਼ ਤੇ ਜਾਣਾ ਹੈ।" ਮੈਂ ਕਿਹਾ, "ਬੇਟੇ ਨਹੀਂ, ਉੱਥੇ ਬਹੁਤ ਗੜਬੜ ਹੈ, ਉੱਥੇ ਨਹੀਂ ਜਾਣਾ।" ਉਹ ਕਹਿੰਦਾ, "ਜਾਂਦੇ ਨਹੀਂ ਅਸੀਂ, ਪਰ ਕੱਲ ਨੂੰ ਜੋ ਸਰਕਾਰ ਕਰਦੀ ਪਈ ਹੈ, ਅਸੀਂ ਕੀ ਖਾਵਾਂਗੇ? ਕੱਲ ਨੂੰ ਸਾਨੂੰ ਰੋਟੀ ਕਿੱਥੋਂ ਮਿਲੇਗੀ? ਇਹ ਸਰਕਾਰ ਸਾਰੇ ਬੈਨ ਲਾਈ ਜਾਂਦੀ ਹੈ, ਜੇ ਅਸੀਂ ਨਹੀਂ ਜਾਵਾਂਗੇ ਮੋਰਚੇ ਦੇ ਵਿੱਚ ਤਾਂ ਇਹ ਕਿਸੇ ਦਿਨ ਨੂੰ ਇਹ ਕਿਸਾਨੀ ਖਤਮ ਹੋ ਜਾਏਗੀ।" ਫਿਰ ਮੈਂ ਕਿਹਾ, "ਬੇਟੇ, ਜੇ ਤੂੰ ਇੰਨਾ ਦਮ ਰੱਖਣਾ ਹੈ ਤੇ ਅਸੀਂ ਵਡੇਰੇ ਆ, ਵੱਡੇ ਆ, ਅਸੀਂ ਖਾ ਹੰਢਾ ਲਿਆ ਹੈ, ਅਸੀਂ ਤੁਹਾਡੇ ਅੱਗੇ ਲੱਗਾਂਗੇ।"
ਅਗਰ ਜੇ ਚੂਹਾ ਡਰ ਕੇ ਖੁੱਡ ਦੇ ਵਿੱਚ ਵੜਦਾ ਹੈ ਨਾ, ਉੱਤੋਂ ਉਹਨੂੰ ਪਾਣੀ ਛੱਡ ਕੇ ਅਗਲਾ ਮਾਰਦਾ ਹੈ। ਜੇ ਨਹੀਂ ਮਰਦਾ ਤੇ ਉਹ ਕੁੱਤੇ ਸ਼ਿਕਾਰੀ ਹੁੰਦੇ ਨੇ, ਉਹਦੇ ਨਾਲ ਕੱਢ ਲੈਂਦਾ ਹੈ, ਉਹ ਕੱਢ ਕੇ ਉਹਨੂੰ ਮਾਰਦਾ ਹੈ। ਉਹ ਇਸੇ ਤਰ੍ਹਾਂ ਜੇ ਅਸੀਂ ਮੋਰਚੇ ਤੇ ਨਹੀਂ ਜਾਵਾਂਗੇ ਤੇ ਅਸੀਂ ਭੁੱਖ ਨਾਲ ਵੀ ਤਾਂ ਮਰਨਾ ਹੈ। ਉਹ ਆਪਣਾ ਸੰਘਰਸ਼ ਕਰਕੇ ਆਪਣੇ ਹੱਕਾਂ ਵਾਸਤੇ ਲੜ ਕੇ ਕਿਉਂ ਨਾ ਮਰੀਏ? ਅਸੀਂ ਕੋਈ ਕਿਸੇ ਦੇ ਨਾਲ ਸਾਡਾ ਵੈਰ ਵਿਰੋਧ ਨਹੀਂ, ਕੋਈ ਕੁਛ ਨਹੀਂ, ਸਿਰਫ ਅਸੀਂ ਆਪਣੇ ਹੱਕਾਂ ਵਾਸਤੇ ਆ ਕੇ ਬੈਠੇ ਆ। ਸਾਨੂੰ ਸਰਕਾਰ ਸਾਡੇ ਹੱਕ ਦੇ ਦੇਵੇ, ਸਾਡਾ ਕੋਈ ਰੌਲਾ ਨਹੀਂ, ਅਸੀਂ ਘਰ ਜਾਣ ਨੂੰ ਤਿਆਰ ਹਾਂ।
ਅੱਛਾ, ਮੈਂ ਸ਼ੁਰੂ 'ਚ ਗੱਲ ਕੀਤੀ ਸੀ ਬਾਬਾ ਜੀ ਕਿ ਜਦੋਂ ਸ਼ੁਰੂ 'ਚ ਧਰਨੇ ਲੱਗਦੇ ਸੀ, ਜ਼ਿਆਦਾਤਰ ਯੂਨੀਅਨਾਂ 'ਚ ਬਾਪੂ ਹੁੰਦੇ ਸੀਗੇ, ਤੁਹਾਡੀਆਂ ਉਮਰਾਂ ਦੇ ਹੀ ਹੁੰਦੇ ਸੀ, ਨੌਜਵਾਨ ਬਹੁਤ ਘੱਟ ਇੰਟਰਸਟ ਲੈਂਦੇ ਹੁੰਦੇ ਸੀ। ਤਾਂ ਉਹਨਾਂ ਵੇਲਿਆਂ ਦੇ ਵਿੱਚ ਇਹ ਵੀ ਕਹਿ ਦਿੰਦੇ ਸੀ ਕਿ ਬਾਬਿਆਂ ਨੂੰ ਕੋਈ ਦਿੱਕਤ ਹੁੰਦੀ ਨਹੀਂ, ਵਿਹਲੇ ਹੈਗੇ ਆ, ਦਰੀਆਂ ਰੱਖ ਲੈਂਦੇ ਆ ਤੇ ਬਹਿ ਜਾਂਦੇ ਆ। ਤੁਹਾਨੂੰ ਲੱਗਦਾ ਹੁਣ ਮਾਹੌਲ ਬਦਲਿਆ ਇਸ ਸਾਰੇ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਇਸ ਤੋਂ ਨਿਸ਼ਾਨ ਸਿੰਘ ਸਰਪੰਚ ਸਾਬਕਾ ਮੂਲਗੜ੍ਹ ਤੋਂ, ਉਹਨਾਂ ਨੇ ਦੱਸਿਆ ਕਿ ਜਿਹੜਾ ਇੱਕ ਸੰਘਰਸ਼ ਹੈ ਨਾ, ਇਹ ਲੋਕਾਂ ਦੀ ਮਜਬੂਰੀ ਹੋ ਗਈ ਹੈ। ਜੇ ਲੋਕੀ ਸੰਘਰਸ਼ ਨਹੀਂ ਲੜਨਗੇ, ਆਪਣੀਆਂ ਮੰਗਾਂ ਨਾ ਮਨਵਾਉਣਗੇ, ਤੇ ਹੋਰ ਤੇ ਲੋਕਾਂ ਦਾ ਚਾਰਾ ਹੀ ਕੋਈ ਨਹੀਂ। ਜੇ ਸਾਡੀ ਇਸੇ ਰੇਟ ਤੇ ਫਸਲ ਵਿਕਦੀ ਰਹੀ ਹੈਂ, ਤੇ ਜ਼ਿਮੀਂਦਾਰ ਤਾਂ ਪਹਿਲਾਂ ਹੀ ਜ਼ਿਮੀਂਦਾਰ ਦੇ ਕੁਛ ਕੋਲ ਨਹੀਂ, ਫਿਰ ਤਾਂ ਜ਼ਿਮੀਂਦਾਰ ਭਿਖਾਰੀ ਬਣ ਜਾਏਗਾ। ਪਰ ਜ਼ਿਮੀਂਦਾਰ ਨੇ ਹੁਣ ਇਹ ਸੋਚ ਲਿਆ ਕਿ ਇਹ ਲੜਾਈ ਲੜ ਕੇ ਆਪਣੇ ਹੱਕ ਮਨਵਾ ਕੇ ਹੀ ਘਰ ਪਰਤਾਂਗੇ, ਨਹੀਂ ਤੇ ਦਿੱਲੀ ਦੀ ਹਿੱਕ ਤੇ ਜਾ ਕੇ ਬਵਾਂਗੇ ਔਰ ਮੋਦੀ ਸਾਹਿਬ ਨੂੰ ਦੱਸ ਦਿਆਂਗੇ ਕਿ ਕਿਸਾਨ ਤੇ ਮਜ਼ਦੂਰ ਦੇ ਵਿੱਚ ਕਿੰਨੀ ਤਾਕਤ ਹੈ। ਜੇ ਇਹਦੇ 'ਚ ਜ਼ੋਰ ਸੀ ਤੇ ਆਹ ਬਾਰਡਰਾਂ ਤੇ ਲੋਕਾਂ ਨੂੰ ਰੋਕ ਕੇ ਕਿਉਂ ਬੈਠਾ ਹੈ? ਦਿੱਲੀ ਲੋਕਾਂ ਨੂੰ ਪਹੁੰਚਣ ਦੇ, ਉੱਥੇ ਜ਼ੋਰ ਆਪਣਾ ਵੇਖ ਲੈ ਕਿੰਨਾ ਕਿੰਨਾ ਕਿਸਾਨ ਮਜ਼ਦੂਰ ਦੇ ਵਿੱਚ ਜ਼ੋਰ ਹੈ। ਪਰ ਮੈਂ ਬੇਨਤੀ ਕਰਨਾ ਮੋਦੀ ਸਾਹਿਬ ਨੂੰ ਔਰ ਚੇਤਾਵਨੀ ਵੀ ਦੇਣਾ ਵੀ ਇਹ ਜਿਹੜਾ ਮੋਰਚਾ ਨਾ, ਇਹ ਹਰ ਹਾਲਤ ਕਿਸਾਨ ਤੇ ਮਜ਼ਦੂਰ ਫਤਿਹ ਕਰਕੇ ਹੀ ਰਹਿਣਗੇ, ਭਾਵੇਂ ਦਿੱਲੀ ਸਾਨੂੰ ਜਾ ਕੇ ਫਤਿਹ ਕਰਨਾ ਪਏ ਤੇ ਭਾਵੇਂ ਇੱਥੇ ਬੈਠਿਆਂ ਹੀ ਜਿਹੜੀ 18 ਤਰੀਕ ਏ ਸਰਕਾਰ ਮੰਨ ਜਾਏ ਤੇ ਉਹਦੇ 'ਚ ਭਲਾਈ ਏ, ਲੋਕ ਆਪਣੇ ਘਰਾਂ ਨੂੰ ਚਲੇ ਜਾਣਗੇ। ਲੋਕਾਂ ਦਾ ਇਹੀ ਸੰਘਰਸ਼ ਏ ਕਿ ਗੱਲ ਇਸ ਤਰ੍ਹਾਂ ਵੀ ਇਹ ਤਿੰਨ ਚੀਜ਼ਾਂ, ਐਮਐਸਪੀ, ਕਰਜ਼ਾ ਮਾਫੀ ਤੇ ਕਿਹੜੀ ਸਵਾਮੀਨਾਥਨ ਰਿਪੋਰਟ, ਇਹ ਲਾਗੂ, ਲਖੀਮਪੁਰ ਖੀਰੀ ਜਿਹੜੇ ਕਿ ਬਿਲਕੁਲ ਉੱਤੇ ਚੜਾ ਕੇ ਗੱਡੀਆਂ ਲੋਕਾਂ ਨੂੰ ਮਾਰਿਆ ਗਿਆ ਯੂਪੀ 'ਚ, ਉਹਨਾਂ ਦਾ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਸਵਾਮੀਨਾਥਨ।
ਲੋਕਾਂ ਨੂੰ ਹੱਕੀ ਮੰਗਾਂ ਦੇਣੀ ਚਾਹੀਦੀਆਂ ਨੇ।
ਬਾਪੂ ਜੀ, ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ। ਦੇਖੋ, ਜਿਹੜਾ ਪਿਛਲਾ ਅੰਦੋਲਨ ਸੀ ਉਦੋਂ ਲੀਡਰਾਂ ਦੇ ਇੱਕ ਵੱਡੀ ਲਾਈਨ ਸੀ, ਵੱਡੀ ਕਤਾਰ ਸੀ ਕਿ ਇੰਨੇ ਲੀਡਰ ਨੇ ਜੀ ਸਾਡੇ ਮੀਟਿੰਗ ਦੇ ਵਿੱਚ ਜਾਣਗੇ, ਇੰਨੇ ਲੀਡਰ ਬੈਠ ਕੇ ਸਿਰ ਜੋੜਨਗੇ, ਫੇਰ ਕਿਤੇ ਕੋਈ ਗੱਲ ਹੋਣੀ ਹੈ। ਹੁਣ ਇਕੱਠੇ ਨਹੀਂ ਹੈਗੇ ਭਾਵੇਂ, ਪਰ ਲੜਾਈ ਇੱਕੋ ਹੀ ਹੈ ਸਾਰਿਆਂ ਦੀ। ਅੱਜ ਆਪਾਂ ਜਿਸ ਟਾਈਮ ਗੱਲ ਕਰ ਰਹੇ ਹਾਂ, ਭਾਰਤ ਬੰਦ ਦਾ ਸੱਦਾ ਪੰਜਾਬ ਦੇ ਵਿੱਚ ਵੱਡਾ ਹੁੰਗਾਰਾ ਮਿਲਿਆ, ਉਹ ਆਪਣੇ ਤੌਰ ਤੇ ਲੜਾਈ ਲੜੀ ਜਾ ਰਹੇ ਆ, ਇੱਧਰ ਜਿਹੜੀ ਆ ਲੜਾਈ ਇਹ ਬਾਰਡਰ ਤੇ ਬਹਿ ਕੇ ਲੜੀ ਜਾ ਰਹੀ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਦੁਬਾਰਾ ਆਉਣਾ ਚਾਹੀਦਾ?
ਹਾਂ, ਲੀਡਰ
ਸਾਰੇ ਇਕੱਠੇ ਨੇ ਜੀ, ਬਿਲਕੁਲ ਬਿਲਕੁਲ ਸਾਰੇ ਇਕੱਠੇ ਨੇ। ਹੁਣ ਚੜੂਨੀ ਸਾਹਿਬ ਵੀ ਉਧਰ ਪੂਰੇ ਤਿਆਰ ਬਰ ਤਿਆਰ ਨੇ, ਇਧਰ ਉਗਰਾਹਾਂ ਨੇ ਵੀ ਪੂਰਾ ਉਹਨਾਂ ਵੀ ਆਪਣਾ ਮਤਲਬ ਰੇਲਾਂ ਰੋਕ ਕੇ ਬੈਠੇ ਨੇ, ਲਾਈਨਾਂ ਤੇ ਐਲਾਨ ਕੀਤਾ ਹੈ। ਪੂਰੇ ਸਾਰੇ ਕਿਸਾਨ ਇੱਕ ਮੁੱਠ ਨੇ। ਔਰ ਇਹ ਨਹੀਂ ਕੋਈ ਮਤਲਬ ਨਿਖੜੇ ਕੋਈ ਨਹੀਂ ਵਿੱਚੋਂ, ਸਿਰਫ ਇਹ ਹੀ ਹੈ ਵੀ ਥੋੜਾ ਕਿਸੇ ਨੂੰ ਮਤਲਬ ਇਹ ਵੀ ਬਿਜੀ ਨੇ, ਚਲੋ ਸ਼ਾਇਦ ਕੰਮ ਛੇਤੀ ਲੋਟ ਆ ਜਾਵੇ। ਜੇ ਨਾ ਲੋਟ ਆਇਆ ਤੇ ਵੇਖੋ ਜੀ, ਇਹ ਸਭ ਕੁਝ ਮੋਦੀ ਸਾਹਿਬ ਨੂੰ ਮੰਨਣਾ ਪੈਣਾ ਹੈ। ਅਖੀਰੀ ਜੁੱਤੀਆਂ ਖਾ ਕੇ ਉਹ ਜਿਵੇਂ ਉਹ ਮਤਲਬ ਬੱਕਰੀ ਦੁੱਧ ਦਿੰਦੀ, ਮੇਂਗਣਾ ਵਗਦਾ, ਉਹਦਾ ਕੋਈ ਫਾਇਦਾ ਨਹੀਂਗਾ। ਤੇ ਟਾਈਮ ਨਾਲ ਮੰਨ ਜੇ ਚੰਗੀ ਗੱਲ ਏ, ਐਵੇਂ ਜ਼ਿਮੀਂਦਾਰ ਨੂੰ ਖਰਾਬ ਨਾ ਕਰੇ। ਜ਼ਿਮੀਂਦਾਰ ਏਡੇ ਵਿਹਲੇ ਕੋਈ ਨਹੀਂ ਗੇ ਜਿਹੜੇ ਕਿ ਐਵੇਂ ਆ ਕਿਤੇ ਘਰਾਂ 'ਚ ਬੈਠੇ ਨੇ। ਜ਼ਿਮੀਂਦਾਰ ਸਾਰੇ ਫਸੇ ਨੇ, ਮਜਬੂਰ, ਮਜਬੂਰ, ਹਰ ਬੰਦਾ ਮਜਬੂਰ ਹੈ। ਕੱਲਾ ਕੱਲਾ ਤਾਂ ਬੰਦਾ ਘਰ 'ਚ, ਐਡਾ ਵਿਹਲਾ ਕੋਈ ਨਹੀਂ ਬੰਦਾ, ਇੱਕੋ ਇੱਕ ਬੱਚਾ ਹਰ ਬੰਦੇ ਕੋਲ। ਸਾਰੇ ਆਮ ਖਾਸ ਜਿੰਨੇ ਵੀ ਆ, ਆਲ ਇੰਡੀਆ ਦੀ ਗੱਲ ਮੈਂ ਕਰਨਾ ਪਿਆ ਵਾਂ, ਤੇ ਵਿਹਲਾ ਕੋਈ ਨਹੀਂ, ਸਾਰੇ ਮਜਬੂਰੀ ਨੂੰ ਆਏ ਨੇ, ਚਾਅ ਨਾਲ ਕੋਈ ਬੰਦਾ ਨਹੀਂ ਆਇਆ। ਇਹ ਮੋਦੀ ਸਾਹਿਬ ਇਹ ਗੱਲ ਕਰਦੇ, ਚਾਅ ਨਾਲ ਕੋਈ ਨਹੀਂ, ਮਜਬੂਰ ਆਏ ਨੇ, ਲੋਕੀ ਤੰਗ ਹੋ ਕੇ ਬੈਠੇ ਨੇ। ਤੇ ਉਹਦੇ ਅੱਗੇ ਬੇਨਤੀ ਵੀ ਕਰਨੇ ਆ ਔਰ ਉਹਨੂੰ ਚੇਤਾਵਨੀ ਦਿੰਦੇ ਆ ਵੀ ਟਾਈਮ ਨਾਲ ਮੰਨ ਜਾ ਆਪਣਾ, ਕਿਉਂ ਖਰਾਬ ਕਰਨਾ ਆਪਣੇ ਆਪ ਨੂੰ। ਹੁਣ ਗੋਲੀਆਂ ਅੱਜ ਅਸੀਂ ਸਾਹਮਣੇ ਉੱਥੇ ਜ਼ਿਮੀਂਦਾਰ ਭਰਾ ਸਾਰੇ ਬੈਠੇ ਹਨ ਬੱਚੇ, ਕਿਸੇ ਦਾ ਕੋਈ ਗੁਨਾਹ ਨਹੀਂ ਵਿੱਚ ਕੋਲ ਸਾ, ਔਰ ਸ਼ਰੇਆਮ ਗੋਲੀਆਂ ਚਲਾਈਆਂ ਉਹਨਾਂ। ਕੋਈ ਸ਼ਾਂਤੀਪੂਰਵਕ ਆਪਣਾ ਲੋਕੀ ਕਰ ਰਹੇ ਨੇ, ਮਤਲਬ ਮੁਜ਼ਾਹਰਾ ਕਰ ਰਹੇ ਨੇ ਤੇ ਅੰਦੋਲਨ ਕਰ ਰਹੇ ਨੇ। ਇਹ ਸਿਰਫ ਆਪਣਾ ਯੂਰਪ ਖਾਂਦੇ ਨੇ, ਖੱਟੜ ਸਰਕਾਰ ਯੂਰਪ ਖਾ ਰਹੀ ਹੈ, ਹੋਰ ਕੋਈ ਐਡੀ ਗੱਲ ਨਹੀਂ ਹੈਗੀ।
ਜਿਹੜੀ ਤਾਂ ਗੱਲ ਪੁੱਛੀ ਸੀ ਨਾ ਵੀ ਸਾਰੇ ਲੀਡਰ ਕਿਉਂ ਨਹੀਂ ਆ ਰਹੇ, ਕੁਝ ਲੀਡਰ ਉਹ ਨੇ ਕਿ ਜਿਹੜਾ ਸਮਝਦੇ ਨੇ ਸਾਡੇ ਤੋਂ ਬਿਨਾਂ ਮੋਰਚਾ ਫਤਿਹ ਨਹੀਂ ਹੋਣਾ। ਇਹ ਮੋਰਚਾ ਤਾਂ ਸੰਗਤਾਂ ਨੇ, ਕਿਸਾਨ ਮਜ਼ਦੂਰ ਨੇ ਫਤਿਹ ਕਰ ਦੇਣਾ ਹੈ। ਉਹ ਆਪਣੇ ਆਪ ਹੀ ਆਉਣ ਲੱਗ ਗਏ ਨੇ। ਹੁਣ ਉਹ ਲੀਡਰਾਂ ਤੋਂ ਬਾਹਰ ਹੀ ਲੋਕ ਮੋਰਚੇ 'ਚ ਸ਼ਾਮਲ ਹੋਣ ਲੱਗ ਪਏ ਨੇ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜੇ ਅਸੀਂ ਘਰ ਬੈਠੇ ਰਹਿ ਜਾਵਾਂਗੇ, ਲੋਕਾਂ ਨੇ ਸਾਨੂੰ ਨਹੀਂ ਪੁੱਛਣਾ। ਉਹਨਾਂ ਦੀ ਮਜਬੂਰੀ ਏ, ਉਹਨਾਂ ਨੂੰ ਮੋਰਚੇ 'ਚ ਸ਼ਾਮਲ ਹੋਣਾ ਪਏਗਾ ਔਰ ਮੋਰਚਾ ਫਤਿਹ ਹੋਵੇਗਾ। ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਜਿੰਨੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਨੇ, ਵੱਧ ਤੋਂ ਵੱਧ ਸ਼ਾਮਲ ਹੋ ਕੇ ਇਸ ਮੋਰਚੇ ਨੂੰ ਫਤਿਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪੰਜਾਬ ਖਾਲੀ ਹੋ ਚੱਲਿਆ, ਸਾਡਾ ਸਾਰਾ ਯੂਥ ਫੌਰਨ ਜਾਂਦਾ ਪਿਆ ਹੈ। ਉਹ ਕਿਉਂ ਜਾਂਦਾ ਪਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਉਮੀਦ ਨਹੀਂ ਕਿਸੇ ਨੂੰ ਰੋਟੀ ਦੀ ਕਿ ਰੋਟੀ ਮਿਲੇਗੀ। ਅਗਰ ਇਹ ਕਾਨੂੰਨ ਪਾਸ ਕੀਤੇ ਜਾਣ, ਇਹਨੂੰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਏ, ਐਮਐਸਪੀ ਲਾਗੂ ਕੀਤੀ ਜਾਏ, ਇੱਕ ਵਾਰ ਕਰਜ਼ਾ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਏ, ਤਾਂ ਮੈਂ ਸੋਚਣਾ ਵਾਂ ਕਿ ਕੋਈ ਵੀ ਅੱਗੇ ਆਉਣ ਵਾਲਾ ਯੂਥ ਬਾਹਰ ਦੇ ਦੇਸ਼ ਵੱਲ ਨਹੀਂ ਭੱਜੇਗਾ। ਜੇ ਇਹ ਰੇਟ ਸਵਾਮੀਨਾਥਨ ਦੀ ਰਿਪੋਰਟ ਉਹਦੇ ਨਾਲ ਮਿਲ ਜਾਂਦੇ ਨੇ ਤਾਂ ਸਾਨੂੰ ਬਾਹਰ ਜਾਣ ਦੀ ਲੋੜ ਹੀ ਕੋਈ ਨਹੀਂ। ਜਿੰਨੇ ਪੈਸੇ ਬਾਹਰ ਬਣਦੇ ਨੇ, ਇੰਨੇ ਸਾਡੇ ਇੱਥੇ ਕਿਸਾਨੀ ਦੇ ਵਿੱਚ ਹੀ ਸਾਨੂੰ ਉਹਦੇ ਬਰਾਬਰ ਪੈਸੇ ਬਣਨਗੇ। ਅਸੀਂ ਕਿਉਂ ਜਾਵਾਂਗੇ ਬਾਹਰ? ਸਾਡੇ ਬੱਚੇ ਨਹੀਂ ਬਾਹਰ ਜਾਣਗੇ। ਸਾਡੇ ਬੱਚੇ ਬਾਹਰ ਰੁਲਦੇ ਨੇ। ਜਿਹੜੇ ਬੱਚੇ USA ਜਾਣ ਡਏ ਨੇ, ਉਹ 6-6 ਮਹੀਨੇ ਜੰਗਲਾਂ ਦੇ ਵਿੱਚੋਂ, ਦਰਿਆਵਾਂ ਦੇ ਵਿੱਚੋਂ, ਦਰਿਆਵਾਂ 'ਚ ਬੇੜੇ ਡੁੱਬ ਕੇ ਬੱਚੇ ਮਰ ਜਾਂਦੇ ਨੇ, ਪਰ ਫਿਰ ਵੀ ਘੱਲਦੇ ਪਏ ਹਾਂ ਅਸੀਂ। ਸਾਡੀਆਂ ਮਜਬੂਰੀਆਂ ਨੇ ਕਿ ਇੱਥੇ ਬਹਿ ਕੇ ਅਸੀਂ ਬੱਚਿਆਂ ਦੀ ਰੋਟੀ ਪੂਰੀ ਨਹੀਂ ਕਰ ਸਕਦੇ, ਇਸ ਕਰਕੇ ਸਾਨੂੰ ਬਾਹਰ ਘੱਲਣੇ ਪੈਂਦੇ ਨੇ। ਅਗਰ ਜੇ ਸਾਡੀਆਂ ਮੰਗਾਂ ਸਰਕਾਰ, ਸੈਂਟਰ ਸਰਕਾਰ ਮੰਨਦੀ ਹੈ ਤੇ ਸਾਨੂੰ ਕਿਤੇ ਵੀ ਆਪਣੇ ਬੱਚੇ ਭੇਜਣ ਦੀ ਲੋੜ ਨਹੀਂ, ਇੱਥੇ ਇੰਡੀਆ ਦੇ ਵਿੱਚ ਰਹਿ ਕੇ ਹੀ ਸਾਡੇ ਸਾਰਾ ਮਸਲਾ ਹੱਲ ਹੋ ਜਾਂਦਾ ਹੈ।
ਤਾਂ ਬਾਬਿਆਂ ਨੂੰ ਫਿਕਰ ਹੈ, ਫਿਕਰਮੰਦੀ ਹੈ ਖਾਸ ਤੌਰ ਤੇ ਆਪਣੇ ਬੱਚਿਆਂ ਦੀ, ਪੀੜ੍ਹੀਆਂ ਦੀ, ਤੇ ਇਸੇ ਕਰਕੇ ਹੀ ਜਿਹੜੇ ਬਾਬੇ ਨੇ ਅੱਜ ਆਪਣੇ ਸਾਰੇ ਕੰਮਕਾਰ ਸੰਕੋਚ ਕੇ ਅਗਵਾਈ ਦੇ ਲਈ ਇੱਥੇ ਪਹੁੰਚੇ ਆ। ਤੇ ਬਾਬਿਆਂ ਦਾ ਮੰਨਣਾ ਹੈ ਕਿ ਜੇਕਰ ਸਰਕਾਰ, ਹਾਂਜੀ।
ਇੱਕ ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਹੈ, ਅਸੀਂ ਪੜ੍ਹਦੇ ਹੁੰਦੇ ਸਾਂ, ਉਦੋਂ ਇਹ ਆਪਣਾ ਮਹਾਤਮਾ ਗਾਂਧੀ, ਪੰਡਿਤ ਜਵਾਹਰ ਲਾਲ ਨਹਿਰੂ ਇੱਕ ਰਾਜਨੀਤੀ 'ਚ ਸਨ। ਉਦੋਂ ਆਂਹਦੇ ਹਨ ਵੀ ਵਰਤ ਰੱਖੋ, ਇੱਕ ਇੱਕ ਦਿਨ ਦਾ ਵਰਤ ਰੱਖੋ, ਅਨਾਜ ਬਣਾ ਬਚੇਗਾ। ਅੱਜ ਇਹ ਜ਼ਿਮੀਂਦਾਰ ਜੇ ਆਪਣੀ ਮਿਹਨਤ ਕਰਕੇ ਅਨਾਜ ਕਮਾ ਰਿਹਾ ਹੈ ਤੇ ਇੱਕ ਸਰਕਾਰ ਪੈਸੇ ਨੂੰ ਇਹਨੂੰ ਕੀ ਦਿੱਕਤ ਹੈ ਸਰਕਾਰ ਨੂੰ? ਉਹ ਟਾਈਮ ਚੰਗਾ ਸੀ ਜਦੋਂ ਕਹਿੰਦੇ ਹਨ ਵੀ ਇੱਥੇ ਮਤਲਬ ਇੰਡੀਆ ਦਾ ਲੋਕ ਭੁੱਖੇ ਮਰ ਰਹੇ ਨੇ ਤੇ ਵਰਤ ਰੱਖੋ ਸਾਰੇ ਤੁਸੀਂ। ਹਫ਼ਤੇ ਦਾ ਵਰਤ, ਮੈਂ ਹੀ ਆਪ ਛੋਟੇ ਛੋਟੇ ਹੋਣੇ ਸਾਂ, ਸਕੂਲਾਂ ਚ ਆਂਹਦੇ ਸੀ ਵਰਤ ਰੱਖੋ ਤੁਸੀਂ, ਤੇ ਹੁਣ ਅੱਜ ਵਰਤ ਦੀ ਕੋਈ ਲੋੜ ਨਹੀਂ ਗੀ, ਅਨਾਜ ਵਾਧੂ ਹੈ। ਪਰ ਉਹਦਾ ਫਿਰ ਸਰਕਾਰ ਉਹਦਾ ਕੁਝ ਨਾ ਕੁਝ ਦੇ ਸੀ ਜ਼ਿਮੀਂਦਾਰ ਨੂੰ, ਉਹਦੀ ਕੀਮਤ ਦੇ ਜ਼ਿਮੀਂਦਾਰ ਨੂੰ। ਤੇ ਜ਼ਿਮੀਂਦਾਰ ਮਤਲਬ ਆਪਣੀ ਹਿੰਮਤ ਨਾਲ ਕਰ ਰਹੇ ਨੇ ਪਏ, ਖਾਦਾਂ ਪਾ ਰਹੇ ਨੇ, ਸਪਰੇਅ ਕਰ ਰਹੇ ਨੇ। ਹਰ ਮਜ਼ਦੂਰ ਬਹੁਤ, ਮਤਲਬ ਮਜ਼ਦੂਰੀ ਬਹੁਤ ਮਹਿੰਗੀ ਹੋ ਗਈ ਹੈ, ਸਪਰੇਅ ਬੜੇ ਮਹਿੰਗੇ ਨੇ, ਤੇ ਸਰਕਾਰ ਹੁਣ ਉਹਦਾ ਪੈਸਾ ਦੇ ਕੇ ਤਾਂ ਹੀ ਗੱਡੀ ਲੋਟ ਆਏਗੀ ਨਾ। ਤੇ ਪਹਿਲੋਂ ਜਦੋਂ ਵਰਤ ਸੀ ਉਹ ਜ਼ਮਾਨਾ ਚੰਗਾ ਸੀ, ਹੁਣ ਠੀਕ ਹੈ, ਜਦੋਂ ਕਿ ਗਰੀਬ ਬੰਦੇ ਨੂੰ, ਮਜ਼ਦੂਰ ਮਾੜੇ ਬੰਦੇ ਨੂੰ ਰੋਟੀ ਨਹੀਂ ਸੀ ਮਿਲਦੀ ਹੁੰਦੀ। ਇਹ ਸਰਕਾਰ ਵਾਰ-ਵਾਰ ਆਂਹਦੀ ਸੀ ਵੀ ਵਰਤ ਰੱਖੋ, ਰੱਖਦੇ ਨੇ ਵਰਤ ਅਸੀਂ। ਸਾਨੂੰ ਪਤਾ ਵੀ ਰੋਟੀ ਅੱਜ ਬੰਦ ਕਰੋ ਜੀ, ਅੱਜ ਆਲ ਇੰਡੀਆ ਮਤਲਬ ਪੂਰਾ ਰੋਟੀ ਨਹੀਂ ਖਾਏਗਾ ਹਫ਼ਤੇ ਚ ਇੱਕ ਦਿਨ ਕੋਈ ਰੋਟੀ ਨਹੀਂ ਪਕਾਏਗਾ, ਅਨਾਜ ਦੀ ਤਾਂ ਮਤਲਬ ਭਰਪੂਰੀ ਹੋਏਗੀ।
ਕਿੱਲਤ ਨੂੰ ਕਿਸਾਨ ਨੇ ਦੂਰ ਕੀਤਾ, ਕਿੱਲਤ ਨੂੰ ਕਿਸਾਨ ਨੇ ਹੀ ਦੂਰ ਕੀਤਾ। ਤਾਂ ਉਹ ਕਹਿੰਦੇ ਕਿ ਜੇਕਰ ਉਸ ਵੇਲੇ ਸਾਡੇ ਕਿਸਾਨ ਨੇ ਜਿਹੜਾ ਹੈ ਉਦੋਂ ਇਹ ਸਾਰੀ ਕਿੱਲਤ ਦੂਰ ਕੀਤੀ ਹੈ, ਤਾਂ ਫਿਰ ਹੁਣ ਉਹਨਾਂ ਦਾ ਵੀ ਹੱਕ ਬਣਦਾ ਕਿ ਬਣਦੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣ ਤੇ ਪੂਰੀਆਂ ਕੀਤੀਆਂ ਜਾਣ।